ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰੇ ਜਣਿਆਂ ਨੂੰ। ਮੇਰਾ ਨਾਮ Satinder Singh ਤੇ ਮੈਂ ਪਟਿਆਲਾ ਸ਼ਹਿਰ ਦਾ ਰਹਿਣ ਵਾਲਾ ਹਾਂ। ਅੱਜ ਮੈਂ ਆਪਣੇ ਇਸ YouTube channel ਰਾਹੀਂ ਇੱਕ ਨਵਾਂ Podcast ਸ਼ੁਰੂ ਕਰਨ ਜਾ ਰਿਹਾ ਹਾਂ, ਬਹੁਤ ਹੀ ਇੰਟਰਸਟਿੰਗ ਟੌਪਿਕ ਦੇ ਉੱਤੇ। ਤੇ ਇਹ ਐਪੀਸੋਡ ਮੇਰੇ ਨਵੇਂ Podcast ਜਿਸ ਦਾ ਟਾਈਟਲ ਹੈ MIKIF Talks - ਮਿਹਨਤ ਤੇ ਕਿਸਮਤ ਦਾ ਫ਼ਲਸਫ਼ਾ ਦਾ ਪਹਿਲਾ ਐਪੀਸੋਡ ਹੈ। ਇਸ ਐਪੀਸੋਡ ਰਾਹੀਂ ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹਾਂਗਾ ਕਿ ਮੈਂ ਇਹ Podcast ਕਿਉਂ ਸ਼ੁਰੂ ਕਰ ਰਿਹਾ ਹਾਂ, ਇਸ ਦੇ ਪਿੱਛੇ ਮੇਰੀ ਕੀ ਸੋਚ ਹੈ ਤੇ ਇਸ ਦਾ ਕੀ ਮਕਸਦ ਹੈ। ਦੋਸਤੋ, ਮੈਂ ਅਕਸਰ ਸੋਚਦਾ ਕਿ ਮਿਹਨਤ ਤੇ ਕਿਸਮਤ ਦਾ ਫ਼ਲਸਫ਼ਾ ਆਖਰ ਹੈ ਕੀ? ਕੀ ਇਹ ਦੋਨੋਂ ਇੱਕ ਦੂਜੇ ਦੇ ਪੂਰਕ ਨੇ ਜਾਂ ਇਹ ਦੋਨੋਂ ਵੱਖਰੇ ਵੱਖਰੇ ਪਹਿਲੂ ਨੇ? ਇੱਕ ਇਨਸਾਨ ਦੇ ਸਫਲ ਹੋਣ ਦੇ ਵਿੱਚ ਮਿਹਨਤ ਜਾਂ ਕਿਸਮਤ ਦੋਨਾਂ ਚੋਂ ਕਿਸ ਦਾ ਵੱਡਾ ਹੱਥ ਹੁੰਦਾ? ਕਿਉਂ ਕਦੀ ਕਦੀ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵੀ ਬਿਨਾਂ ਕਿਸਮਤ ਤੋਂ ਮਿਹਨਤ ਰੰਗ ਨਹੀਂ ਲਿਆਉਂਦੀ ਤੇ ਕਈ ਵਾਰ ਕਿਵੇਂ ਬਿਨਾਂ ਕਿਸੇ ਮਿਹਨਤ ਕਰੇ ਵੀ ਕਿਸਮਤ ਚਮਕ ਜਾਂਦੀ ਹੈ? ਇਹਦਾ ਇੱਕ ਫ਼ਲਸਫ਼ਾ ਹੈ ਕਿ ਇਹਨਾਂ ਸਾਰੇ ਗੁੰਝਲਦਾਰ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਆਪਣੇ ਇਸ Podcast ਰਾਹੀਂ। ਇਸੀ ਮੇਰੇ MIKIF Talks Podcast ਦਾ ਮਕਸਦ ਹੈ ਕਿ ਅਸੀਂ ਮਿਹਨਤ ਤੇ ਕਿਸਮਤ ਦੇ ਫ਼ਲਸਫ਼ੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਮੈਂ ਕੋਸ਼ਿਸ਼ ਕਰਾਂਗਾ ਕਿ ਇਸ Podcast ਰਾਹੀਂ ਵੱਖ-ਵੱਖ ਖੇਤਰ ਦੀਆਂ ਸਫਲ ਸ਼ਖਸੀਅਤਾਂ ਨਾਲ ਗੱਲਬਾਤ ਕਰੀਏ ਅਤੇ ਉਹਨਾਂ ਦੀ ਮਿਹਨਤ ਅਤੇ ਕਿਸਮਤ ਦੇ ਫ਼ਲਸਫ਼ੇ ਬਾਰੇ ਕੀ ਸੋਚ ਹੈ, ਇਹ ਜਾਣਨ ਦੀ ਕੋਸ਼ਿਸ਼ ਕਰੀਏ। ਆਪਾਂ ਜਦੋਂ ਵੀ ਗੱਲ ਕਰਦੇ ਹਾਂ ਕਿਸੇ ਵੀ ਕਾਮਯਾਬ ਇਨਸਾਨ ਦੀ ਜਾਂ ਕਿਸੇ ਵੀ ਸਫਲ ਆਦਮੀ ਦੀ, ਤਾਂ ਉਹਦੀ ਮਿਹਨਤ ਜਾਂ ਸਟਰਗਲ ਬਾਰੇ ਗੱਲ ਨਹੀਂ ਕਰਦੇ। ਅਸੀਂ ਜਾਂ ਉਹਦੇ 'ਚ ਜਾਣਬੁੱਝ ਕੇ ਧਿਆਨ ਨਹੀਂ ਦੇਣਾ ਚਾਹੁੰਦੇ ਜਾਂ ਉਹਦਾ ਖਿਆਲ ਕਰਦੇ ਹੀ ਨਹੀਂ ਹਾਂ। ਜਾਂ ਕਈ ਵਾਰ ਅਸੀਂ ਜਦੋਂ ਸਫਲ ਆਦਮੀ ਦੀ ਗੱਲ ਕਰਦੇ ਹਾਂ ਤਾਂ ਆਪਾਂ ਅਕਸਰ ਦੇਖਦੇ ਹਾਂ ਕਿ ਆਪਾਂ ਸਾਰਾ ਦਾ ਸਾਰਾ ਕ੍ਰੈਡਿਟ ਉਹਦੀ ਕਿਸਮਤ ਦੇ ਸਿਰ ਮੜ੍ਹ ਦਿੰਦੇ ਹਾਂ ਕਿ ਉਸ ਬੰਦੇ ਨੂੰ ਚਾਂਸ ਮਿਲ ਗਿਆ, ਉਸ ਬੰਦੇ ਨੂੰ ਮੌਕਾ ਮਿਲ ਗਿਆ, ਕਿ ਉਸ ਬੰਦੇ ਦੀ ਕਿਸਮਤ ਵਧੀਆ ਸੀ ਜੋ ਉਹਨੂੰ ਸਫਲਤਾ ਹਾਸਲ ਹੋ ਗਈ। ਪਰ ਮੈਂ ਸੋਚਦਾ ਕਿ ਸਫਲਤਾ ਜਾਂ ਦਾ ਕਿਸਮਤ ਨਾਲ ਸੰਬੰਧ ਤਾਂ ਹੈ, ਬਟ ਜਿਹੜੀ ਕਿਸਮਤ ਹੈ ਇਹ ਹਰ ਬੰਦੇ ਨੂੰ ਮੌਕੇ ਦਿੰਦੀ ਹੈ, ਪਰ ਕਾਮਯਾਬੀ ਉਸੇ ਇਨਸਾਨ ਨੂੰ ਮਿਲਦੀ ਹੈ ਜਿਸ ਦੀ ਨੀਅਤ ਸਾਫ਼ ਹੋਵੇ ਜਾਂ ਜਿਹੜਾ ਇਨਸਾਨ ਉਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਚੱਕਣ ਲਈ ਜਾਂ ਉਸ ਮੌਕੇ ਨੂੰ ਨਿਭਾਉਣ ਦੇ ਲਈ ਆਪਣੀ ਸਾਰੀ ਦੀ ਸਾਰੀ ਐਨਰਜੀ ਉਸ ਪਾਸੇ ਲਾ ਦਿੰਦਾ। ਤਾਂ ਮੌਕੇ ਮਿਲਦੇ ਨੇ, ਪਰ ਉਹਨੂੰ ਨਿਭਾਉਣਾ ਵੀ, ਉਹਨੂੰ ਪਾਰ ਕਰਨਾ ਵੀ ਇੱਕ ਬੰਦੇ ਦੇ ਹੱਥ ਉਹਦੀ ਮਿਹਨਤ ਦਾ ਹਿੱਸਾ ਪਾਰਟ ਹੁੰਦਾ। ਅਤੇ ਇੱਕ ਗੱਲ ਮੈਂ ਅਕਸਰ ਸੋਚਦਾ ਕਿ ਜਦ ਵੀ ਅਸੀਂ ਕਿਸੇ ਮਿਹਨਤ ਜਾਂ ਕਿਸਮਤ ਦੀ ਗੱਲ ਕਰਦੇ ਹਾਂ, ਅਸੀਂ ਸਿਰਫ ਸਫਲ ਆਦਮੀਆਂ ਬਾਰੇ ਗੱਲ ਕਰਦੇ ਹਾਂ। ਕਦੇ ਵੀ ਅਸੀਂ ਜਿਹੜੇ ਬੰਦੇ ਸਫਲ ਨਹੀਂ ਹੋ ਪਾਉਂਦੇ, ਕਾਮਯਾਬ ਨਹੀਂ ਹੋ ਪਾਉਂਦੇ, ਉਹਨਾਂ ਬਾਰੇ ਗੱਲ ਨਹੀਂ ਕੀਤੀ ਜਾਂਦੀ।
ਹੈ ਨਾ? ਆਪਾਂ ਜੇ ਐਗਜ਼ਾਮਪਲ ਲਈਏ, ਸਾਡੇ ਦੇਸ਼ ਦੇ ਵਿੱਚ UPSC ਦਾ ਐਗਜ਼ਾਮ ਲੱਖਾਂ ਬੱਚੇ ਦਿੰਦੇ ਨੇ, ਲੱਖਾਂ ਬੱਚੇ ਉਹਦੀ ਤਿਆਰੀ ਕਰਦੇ ਨੇ, ਫਿਰ ਐਗਜ਼ਾਮ ਲਈ ਅਪੀਅਰ ਹੁੰਦੇ ਨੇ। ਪਰ ਜਦੋਂ ਉਹਦਾ ਰਿਜ਼ਲਟ ਆਉਂਦਾ ਤਾਂ ਸਿਰਫ ਉਹਨਾਂ ਬੱਚਿਆਂ ਬਾਰੇ ਗੱਲ ਹੁੰਦੀ ਹੈ ਜਿਹੜੇ ਬੱਚੇ ਉਹਨੂੰ ਪਾਰ ਕਰ ਜਾਂਦੇ ਨੇ ਜਾਂ ਉਹਨੂੰ ਸਕਸੈਸਫੁਲ ਹੁੰਦੇ ਨੇ ਉਸ ਪੇਪਰ ਦੇ ਵਿੱਚੋਂ। ਬਟ ਜਿਹੜੇ ਬੱਚੇ ਨਹੀਂ ਸਫਲ ਹੋ ਪਾਉਂਦੇ, ਹੋ ਸਕਦਾ ਉਹਨਾਂ ਨੇ ਵੀ ਉਨੀ ਹੀ ਮਿਹਨਤ ਕੀਤੀ ਹੋਵੇ ਪਰ ਉਹ ਸਫਲ ਨਹੀਂ ਹੋ ਪਾਉਂਦੇ, ਉਹਨਾਂ ਬੱਚਿਆਂ ਬਾਰੇ ਕੋਈ ਗੱਲ ਨਹੀਂ ਕਰਦਾ। ਸਾਡੇ ਦੇਸ਼ ਦੇ ਵਿੱਚ ਕਿੰਨੇ ਬੱਚੇ, ਕੋਈ ਕ੍ਰਿਕਟਰ ਬਣਨਾ ਚਾਹੁੰਦਾ ਹੈ, ਕੋਈ ਐਕਟਰ ਬਣਨਾ ਚਾਹੁੰਦਾ ਹੈ, ਕੋਈ ਸਿੰਗਰ ਬਣਨਾ ਚਾਹੁੰਦਾ ਹੈ, ਕੋਈ ਡਾਕਟਰ ਬਣਨਾ ਚਾਹੁੰਦਾ ਹੈ, ਕੋਈ ਈਵਨ ਸਾਇੰਟਿਸਟ ਬਣਨਾ ਚਾਹੁੰਦਾ ਹੈ। ਪਰ ਆਪਾਂ ਜੇ ਦੇਖੀਏ ਕਿੰਨੇ ਕੁ ਪਰਸੈਂਟ ਲੋਕ ਹੋਣਗੇ ਜਿਹੜੇ ਵਿਰਾਟ ਕੋਹਲੀ, ਸ਼ਾਹਰੁਖ ਖਾਨ, ਦਿਲਜੀਤ ਦੋਸਾਂਝ ਜਾਂ ਫਿਰ APJ Abdul Kalam ਵਰਗਾ ਸਕਸੈਸ ਅਚੀਵ ਕਰ ਪਾਉਂਦੇ ਨੇ? ਬਹੁਤ ਘੱਟ ਪਰਸੈਂਟੇਜ ਹੁੰਦੀ ਹੈ। ਅਤੇ ਇੱਕ ਹੋਰ ਜਿਹੜਾ ਬੜਾ ਇੰਪੋਰਟੈਂਟ ਪਹਿਲੂ ਹੈ ਕਿ ਮੈਂ ਦੇਖਿਆ ਕਿ ਕਈ ਬੱਚੇ ਜਿਹੜੇ ਹੁੰਦੇ ਨੇ ਅਮੀਰ ਘਰਾਂ ਵਿੱਚ ਪੈਦਾ ਹੁੰਦੇ ਨੇ ਜਾਂ ਸਕਸੈਸਫੁਲ ਪੇਰੈਂਟਸ ਦੇ ਘਰ ਪੈਦਾ ਹੁੰਦੇ ਨੇ, ਜਿਨ੍ਹਾਂ ਨੂੰ ਬਚਪਨ ਤੋਂ ਹੀ ਬੈਸਟ ਐਜੂਕੇਸ਼ਨ, ਬੈਸਟ ਪਰਵਰਿਸ਼ ਮਿਲਦੀ ਹੈ ਅਤੇ ਬੈਸਟ ਖਾਣਾ ਪੀਣਾ ਮਿਲਦਾ ਹੈ। ਇਸ ਤੋਂ ਇਲਾਵਾ ਹਰ ਤਰ੍ਹਾਂ ਦਾ ਐਕਸਪੋਜ਼ਰ ਉਹਨਾਂ ਨੂੰ ਬਚਪਨ ਤੋਂ ਹੀ ਮਿਲਣਾ ਸ਼ੁਰੂ ਹੋ ਜਾਂਦਾ। ਬਟ ਫਿਰ ਵੀ ਉਹਨਾਂ ਪਰਿਵਾਰਾਂ ਵਿੱਚ ਦੇ ਕਈ ਬੱਚੇ ਸਫਲਤਾ ਤੋਂ ਵਾਂਝੇ ਰਹਿ ਜਾਂਦੇ ਨੇ। ਪਰ ਦੂਸਰੇ ਪਾਸੇ ਬੇਹੱਦ ਗਰੀਬ ਘਰ ਵਿੱਚ ਪੈਦਾ ਹੋ ਕੇ, ਬੇਹੱਦ ਮੁਸ਼ਕਿਲ ਹਾਲਾਤਾਂ ਵਿੱਚ ਪੈਦਾ ਹੋ ਕੇ ਵੀ ਕਈ ਬੱਚੇ ਕਾਮਯਾਬੀ ਦੇ ਸਿਖਰਾਂ 'ਤੇ ਪਹੁੰਚ ਜਾਂਦੇ ਨੇ। ਅਤੇ ਆਖਿਰ ਇਹ ਮਿਹਨਤ ਅਤੇ ਕਿਸਮਤ ਦਾ ਖੇਲ ਹੈ ਕੀ? ਇਹੀ ਕੰਸੈਪਟ ਆਪਣੇ Podcast ਰਾਹੀਂ MIKIF Talks - ਮਿਹਨਤ ਤੇ ਕਿਸਮਤ ਦਾ ਫ਼ਲਸਫ਼ਾ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਮਿਹਨਤਕਸ਼, ਕਿਸਮਤ ਦੇ ਧਨੀ ਅਤੇ ਕਾਮਯਾਬ ਲੋਕਾਂ ਦੀਆਂ ਨਾਲ ਆਪਾਂ ਗੱਲਾਂ ਕਰਕੇ। ਅਤੇ ਅੱਜ ਦੀ ਐਪੀਸੋਡ ਨੂੰ ਵਾਈਂਡ ਅਪ ਕਰਦੇ ਹਾਂ ਮੇਰੀ ਆਪਣੀ ਲਿਖੀ ਹੋਈ ਇੱਕ ਲਿਖਤ ਤੋਂ, ਜਿਸ ਦਾ ਨਾਮ ਹੈ ਮੰਜ਼ਿਲਾਂ। ਮੰਜ਼ਿਲਾਂ ਇਸ ਦਾ ਸਿਰਨਾਮਾ ਹੈ, ਟਾਈਟਲ ਹੈ। ਤੂੰ ਬਣ ਜਾਏਗਾ ਮਹਾਨ, ਤੇਰੀ ਉੱਚੀ ਹੋ ਜੂ ਸ਼ਾਨ। ਤੂੰ ਬਣ ਜਾਏਗਾ ਮਹਾਨ, ਤੇਰੀ ਉੱਚੀ ਹੋ ਜੂ ਸ਼ਾਨ, ਸਭ ਨੂੰ ਹੋਊਗਾ ਤੇਰੇ ਤੇ ਮਾਣ, ਬਸ ਰੱਖੀ ਤੂੰ ਧਿਆਨ, ਕਦੇ ਹਿੰਮਤ ਨਹੀਂ ਹਾਰਨੀ, ਸੱਟ ਕੀਤੀ ਮੰਜ਼ਿਲਾਂ ਤੇ ਪਹੁੰਚਣਾ, ਭਾਵੇਂ ਪੈ ਜੇ ਜਿੰਦ ਵਾਰਨੀ, ਭਾਵੇਂ ਪੈ ਜੇ ਜਿੰਦ ਵਾਰਨੀ। ਤੂੰ ਬਚਪਨ ਵਿੱਚ ਮੌਜਾਂ ਮਾਣੀ, ਟੀਨ ਏਜ ਨੂੰ ਸੰਭਾਲੀ, ਸੇਧ ਜਵਾਨੀ ਵਿੱਚ ਕੋਈ ਧਾਰੀ। ਤੂੰ ਬਚਪਨ ਵਿੱਚ ਮੌਜਾਂ ਮਾਣੀ, ਟੀਨ ਏਜ ਨੂੰ ਸੰਭਾਲੀ, ਸੇਧ ਜਵਾਨੀ ਵਿੱਚ ਕੋਈ ਧਾਰੀ, ਚੜ੍ਹਾਈ ਐਸੀ ਕੋਈ ਖੁਮਾਰੀ, ਜਿਹਨੇ ਤੇਰੀ ਸਾਰੀ ਜ਼ਿੰਦਗੀ ਸਵਾਰਨੀ। ਸੱਟ ਕੀਤੀ ਮੰਜ਼ਿਲਾਂ ਤੇ ਪਹੁੰਚਣਾ, ਭਾਵੇਂ ਪੈ ਜੇ ਜਿੰਦ ਵਾਰਨੀ, ਭਾਵੇਂ ਪੈ ਜੇ ਜਿੰਦ ਵਾਰਨੀ। ਜ਼ਿੰਦਗੀ ਸਮੁੰਦਰਾਂ ਦਾ ਵਹਿਣ, ਔਂਕੜਾਂ ਆਉਂਦੀਆਂ ਹੀ ਰਹਿਣ। ਜ਼ਿੰਦਗੀ ਸਮੁੰਦਰਾਂ ਦਾ ਵਹਿਣ, ਔਂਕੜਾਂ ਆਉਂਦੀਆਂ ਹੀ ਰਹਿਣ, ਤੇਰੇ ਹੌਸਲੇ ਅਟਲ ਰਹਿਣ, ਜਜ਼ਬੇ ਨਾਲ ਹਿੰਮਤਾਂ ਇਹ ਕਹਿਣ, ਸਤਿੰਦਰਾ ਜੋ ਗੱਲ ਧਾਰੀ ਸਿਰੇ ਚਾੜ੍ਹਨੀ, ਸੈੱਟ ਕੀਤੀ ਮੰਜ਼ਿਲਾਂ ਤੇ ਪਹੁੰਚਣਾ, ਭਾਵੇਂ ਪੈ ਜਾਏ ਜਿੰਦ ਹਾਰਨੀ, ਭਾਵੇਂ ਪੈ ਜਾਏ ਜਿੰਦ ਹਾਰਨੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਤੇ ਮਿਹਰ ਕਰਨ, ਇਸ ਪ੍ਰੋਗਰਾਮ ਰਾਹੀਂ ਲੋਕਾਂ ਨੂੰ ਕੋਈ ਸੇਧ ਮਿਲੇ, ਇਸ ਦੀ ਅਸੀਂ ਪ੍ਰਾਰਥਨਾ ਕਰਦੇ ਹਾਂ ਰੱਬ ਅੱਗੇ। ਉਮੀਦ ਕਰਦਾ ਹਾਂ ਇਹ Podcast ਸਭ ਨੂੰ ਪਸੰਦ ਆਏਗਾ ਅਤੇ ਜੇ ਇਸ Podcast ਰਾਹੀਂ ਕਿਸੇ ਨੂੰ ਵੀ ਕੁਝ ਸਿੱਖਣ ਦੀ ਜਾਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣ ਦੀ ਕੋਈ ਨਵੀਂ ਦਿਸ਼ਾ ਮਿਲਦੀ ਹੈ ਤਾਂ ਇਹ ਮੇਰੇ ਲਈ ਇੱਕ ਬਹੁਤ ਵੱਡੀ ਸਫਲਤਾ ਦੀ ਗੱਲ ਹੋਵੇਗੀ, ਜੋ ਫਿਰ ਡਿਪੈਂਡ ਕਰਦਾ ਹੈ ਮੇਰੀ ਕਿਸਮਤ ਜਾਂ ਮੇਰੀ ਮਿਹਨਤ ਦੇ ਉੱਤੇ। ਹੁਣ ਆਪਾਂ ਦੇਖਦੇ ਹਾਂ ਕੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਰਬੱਤ ਦਾ ਭਲਾ। ਧੰਨਵਾਦ।